ਸਰ ਜੀ, ਪਹਿਲਾਂ 1 ਸਾਲ ਹੋ ਗਿਆ ਇਹਨੂੰ ਨਾ ਲੀਵਰ ਦੀ ਹੈਗੀ ਸੀ, ਲੀਵਰ ਡੈਮੇਜ ਇਹਦਾ ਹੈਗਾ ਸੀ। ਉਹਦਾ ਬਹੁਤ ਇਲਾਜ ਕਰਾਇਆ, ਉਹ ਹੌਲੇ ਹੌਲੇ ਸਹੀ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਇਹਦੀ ਕੋਈ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ ਸੀ, ਕਦੇ ਕਿਵੇਂ ਕਦੇ ਕਿਵੇਂ। ਫਿਰ ਹੁਣ ਪਤਾ ਹੀ ਲੱਗਿਆ ਵੀ ਇਹਨੂੰ ਪਲਾਸਟਿਕ ਅਨੀਮੀਆ ਹੈਗਾ ਏ।
ਜੀ।
ਹਾਂਜੀ, ਤੇ ਉਹਨਾਂ ਬਹੁਤ ਖਰਚਾ ਦੱਸ ਦਿੱਤਾ ਸੀ, 10 ਤੋਂ 20 ਲੱਖ ਦੱਸਤਾ ਸੀ ਤੇ ਅਸੀਂ ਇੰਨਾ ਭਰ ਨਹੀਂ ਸਕਦੇ, ਸਾਡੀ ਮਦਦ ਕੀਤੀ ਜਾਵੇ।
ਜੀ।
ਹਾਂਜੀ ਸਰ।
ਬੱਚੇ ਦਾ ਕੀ ਨਾਮ ਹੈ ਤੇ ਪਿਤਾ ਜੀ ਦਾ ਨਾਮ?
ਇਹਦੇ ਬੱਚੇ ਦਾ ਨਾਮ ਹੈ ਰੋਹਿਤ ਸਿੰਘ, ਇਹਦੇ ਡੈਡੀ ਦਾ ਨਾਮ ਕ੍ਰਿਸ਼ਨ ਸਿੰਘ ਹੈ।
ਜੀ, ਪਿੰਡ ਕਿਹੜਾ ਹੈ?
ਸਕੇਰਾ ਬੋਦਲਾ।
ਤਹਿਸੀਲ?
ਫਾਜ਼ਿਲਕਾ।
ਜੀ। ਬੱਚੇ ਦਾ ਕਿੱਥੋਂ ਕਿੱਥੋਂ ਇਲਾਜ ਕਰਾ ਚੁੱਕੇ?
ਇਹਦਾ ਪਹਿਲਾਂ ਤਾਂ ਫਾਜ਼ਿਲਕਾ ਵੀ ਸਾਰੇ ਫਾਜ਼ਿਲਕਾ ਕੋਈ ਡਾਕਟਰ ਨਹੀਂ ਛੱਡਿਆ। ਫਿਰ ਉਸ ਤੋਂ ਗੰਗਾ ਨਗਰ ਸਾਰੇ ਡਾਕਟਰਾਂ ਮਨੇ ਭੱਜੇ ਐ, ਜਿੰਨੇ ਵੀ ਉੱਥੇ ਵੀ ਹੈਗੇ ਨੇ, ਉੱਥੋਂ ਵੀ ਕੋਈ ਫਰਕ ਨਹੀਂ। ਫਿਰ ਪੀਜੀਆਈ, ਪੀਜੀਆਈ ਤੋਂ ਵੀ ਕੋਈ ਨਹੀਂ ਇਹਨੂੰ ਵੀ ਪੂਰਾ ਆਰਾਮ ਆਇਆ। ਤੇ ਹੁਣ ਏਮਜ ਚ ਬਠਿੰਡੇ ਚ ਗਏ ਸੀ ਤੇ ਉੱਥੋਂ ਪੂਰਾ ਪਤਾ ਚੱਲਿਆ ਵੀ ਇਹਨੂੰ ਇਹ ਬਿਮਾਰੀ ਹੈਗੀ ਹੈ ਸਰ ਜੀ। ਹਾਂਜੀ।
ਕੀ ਬਿਮਾਰੀ ਦਾ ਨਾਮ ਹੈ?
ਪਲਾਸਟਿਕ ਅਨੀਮੀਆ ਕਹਿੰਦੇ ਨੇ ਇਹਨੂੰ। ਬਿਮਾਰੀ ਵੀ ਬਹੁਤ ਘੱਟ ਹੈਗੀ, ਬਹੁਤ ਲੋਕਾਂ ਨੂੰ ਪਤਾ ਵੀ ਨਹੀਂ ਹੁੰਦੀ ਕੀ ਚੀਜ਼ ਹੈ ਸਰ। ਹਾਂਜੀ, ਤੇ ਉਹਨਾਂ ਸਾਨੂੰ ਛੁੱਟੀ ਕਰਤੀ ਸੀ ਕਿ ਪੈਸਿਆਂ ਦੀ ਇੰਤਜ਼ਾਮ ਕਰਕੇ ਲਿਆਓ।
ਜੀ, ਕਿੰਨੇ ਪੈਸੇ ਦਾ ਅਰੇਂਜਮੈਂਟ ਕਰਨਾ?
ਉਹਨਾਂ ਕਿਹਾ ਸੀ 10 ਲੱਖ ਤੁਸੀਂ ਆਦੇ ਕੋਲ ਰੱਖੋ ਵੀ ਬਹੁਤ ਮਹਿੰਗੇ ਨੂੰ ਟੀਕੇ ਲੱਗਣੇ ਨੇ, ਇਹਦੇ 2 ਸਾਲ ਵੀ ਚੱਲੇਗਾ ਇਲਾਜ। ਹਾਂਜੀ, ਇੰਨੀ ਸਾਡੇ ਕੋਲ ਨਹੀਂ ਪਹੁੰਚ ਗਈ, ਅਸੀਂ ਇਲਾਜ ਨਹੀਂ ਕਰਾ ਸਕਦੇ। ਅਸੀਂ ਤਾਂ ਸਰ ਨੂੰ ਕਹਿ ਦਿੱਤਾ ਸੀ ਅਸੀਂ ਨਹੀਂ ਇਲਾਜ ਕਰਾਉਣਾ, ਵੀ ਸਾਡੀ ਕਿਸਮਤ ਸਾਡੇ ਨਾਲ। ਬਸ ਸਾਨੂੰ ਫਿਰ ਸਾਰਿਆਂ ਭੈਣਾਂ ਭਰਾਵਾਂ ਕਿਹਾ ਹੌਸਲਾ ਨਾ ਛੱਡੋ, ਤੁਸੀਂ ਸਾਰਿਆਂ ਨੂੰ ਆਪਦਾ ਦੁੱਖ ਦੱਸੋ, ਤੁਹਾਨੂੰ ਮਦਦ ਮਿਲੇਗੀ।
ਤੁਹਾਡੇ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਹੈ?
ਨਹੀਂ ਸਰ, ਪਹਿਲਾਂ ਮੱਝ ਹੈਗੀ ਸੀ ਉਹ ਵੀ ਵੇਚਤੀ, ਟਰੈਕਟਰ ਸੀ ਉਹ ਵੀ ਵੇਚਤਾ। ਹੁਣ ਸਾਡੇ ਕੋਲ ਕੁਛ ਨਹੀਂ ਹੈਗਾ।
ਜੀ।
ਪੈਸੇ ਨਹੀਂ ਹੈਗੇ ਬੱਚੇ ਦੇ ਇਲਾਜ ਕਰਾਉਣ ਵਾਸਤੇ।
ਕੰਮ ਕੀ ਕਰਦੇ ਹੋ?
ਅਸੀਂ ਕੰਮ ਇਹਦਾ ਡੈਡੀ ਭੱਠੇ ਤੇ ਦਿਹਾੜੀ ਦੇ ਇੱਟਾਂ ਦਾ ਕਰਦਾ ਏ, ਲੇਬਰ ਦਾ। ਹਾਂਜੀ, 500 ਦਿਹਾੜੀ ਨਾਲ ਕੀ ਬਣਦਾ ਏ? ਜੇ ਘਰੇ ਖਾਈਏ ਕਿ ਇਹਦਾ ਇਲਾਜ ਕਰਾਈਏ। ਹਾਂਜੀ ਸਰ।
ਹੁਣ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਾਂ ਹੋਰ ਦਾਨੀ ਵੀਰ ਹੈਗੇ ਆ ਜਾਂ ਹੋਰ ਵੀ ਮਦਦ ਕਰਨਾ ਚਾਹਦੇ, ਕੀ ਅਪੀਲ?
ਹਾਂਜੀ ਸਰ, ਅਸੀਂ ਕਹਿੰਦੇ ਸਾਡੀ ਵੱਧ ਤੋਂ ਵੱਧ ਸਾਰੇ ਮਦਦ ਕਰਨ। ਸਾਡੇ ਬੱਚੇ ਦੀ, ਠੀਕ ਹੋਣਾ ਚਾਹੀਦਾ ਬੱਚਾ। ਹਾਂਜੀ ਸਰ।
ਡਾਕਟਰ ਨੇ ਕਿੰਨੇ ਦਿਨ ਬਾਅਦ ਕਿਹਾ?
ਉਹਨਾਂ ਤਾਂ 2 ਦਿਨਾਂ ਬਾਅਦ ਕਿਹਾ ਪੈਸਿਆਂ ਦੀ ਇੰਤਜ਼ਾਮ ਕਰਕੇ ਲਿਆਓ, ਪਰ 2 ਦਿਨਾਂ 'ਚ ਸਾਡੇ ਕੋਲ 10 ਲੱਖ ਕਿੱਥੋਂ ਖਰਚਾ ਵੀ ਅਸੀਂ ਇਕੱਠਾ ਕਰ ਲਵਾਂਗੇ? ਕੋਈ ਭੈਣਾਂ ਭਰਾ ਵੀ ਕੋਈ 500 ਦੇਵੇਗਾ, ਫਿਰ ਵੀ ਨਹੀਂ ਹੋਣੇ। ਹਾਂਜੀ, ਸਿਮ ਵੀ ਨਹੀਂ ਇਸ ਇਲਾਜ ਤੇ ਚੱਲਦੀ। ਨਹੀਂ ਚੱਲਦੀ, ਇਲਾਜ ਹੀ ਬਹੁਤ ਮਹਿੰਗਾ ਇਲਾਜ ਹੈ ਸਰ, ਇਹ ਬਹੁਤ ਮਹਿੰਗਾ ਇਲਾਜ ਹੈ। ਸਰ ਵੀ ਕਹਿੰਦੇ ਨਹੀਂ ਚੱਲਦੀ ਸਿਮ।
ਹੁਣ ਤੱਕ ਕਿੰਨੇ ਕੁ ਪੈਸੇ ਲਾ ਚੁੱਕੇ ਹੋ?
ਹੁਣ ਤਾਂ ਬਹੁਤ ਲਾ ਚੁੱਕੇ ਆ, ਸਾਲ ਹੋ ਗਿਆ, ਸਾਲ 'ਚ ਤਾਂ ਬੜੇ।